ਯਾਦ ਆਈ ਮੇਰੀ?
ਯੈਸ।
ਯੈਸ। ਅੱਛਾ ਸਿੱਧੂ ਉਰੇ ਆ, ਏਕਮ ਉਰੇ ਆ। Hello guys, welcome to my new vlog. ਤੇ ਹੁਣ ਵੱਜ ਗਏ ਨੇਗੇ, ਦੇਖੋ ਸੱਤ ਦਸ ਹੋ ਗਏ ਨੇਗੇ ਤੇ ਹੁਣ ਅਸੀਂ ਜਾ ਰਹੇ ਹੈਗੇ ਗੋਬਿੰਦਗੜ੍ਹ ਭੂਆ ਜੀ ਦੇ ਕੋਲੇ। ਤੇ ਹੁਣ ਚਲੋ ਚੱਲਦੇ ਆ ਫਟਾਫਟ, ਕਿਉਂਕਿ ਹੁਣ ਹੋ ਰਹੇ ਲੇਟ ਮੇਰੀ ਵਜ੍ਹਾ ਨਾਲ। ਤੇ ਦਾਦੀ ਹੋਣੀ ਤਾਂ ਸਾਰੇ ਤਿਆਰ ਹੈ ਤੇ ਚਲੋ ਚੱਲਦੇ ਆ। ਤੇ ਗਾਇਸ ਹੁਣ ਅਸੀਂ ਚੱਲੇ ਆਂਗੇ ਬੱਸ ਸਟੈਂਡ ਤੇ ਦਾਦੂ ਹੀ ਲੈ ਕੇ ਜਾ ਰਹੇ ਨੇਗੇ ਸਾਨੂੰ ਤੇ ਨਾਲ ਮੇਰੇ ਦਾਦੀ ਬੈਠੇ ਹੈਗੇ। ਤੇ ਚਲੋ ਚੱਲਦੇ ਆਂਗੇ ਬੱਸ ਸਟੈਂਡ। ਤੇ ਗਾਇਸ ਸਾਨੂੰ ਬੱਸ ਤਾਂ ਮਿਲ ਗਈ ਸੀਗੀ ਤੇ ਅਸੀਂ ਬਹਿ ਗਏ ਹਾਂ। ਮੈਂ ਵੌਇਸ ਓਵਰ ਕਰ ਰਹੀ ਹਾਂ ਕਿਉਂਕਿ ਬੱਸ 'ਚ ਬਹੁਤ ਆਵਾਜ਼ ਆਉਂਦੀ ਹੈ। ਤੇ ਹੁਣ ਅਸੀਂ ਪਹੁੰਚ ਗਏ ਭਵਾਨੀਗੜ੍ਹ ਤੇ ਦਾਦੀ ਕਹਿੰਦੇ ਇਹ ਮੇਰੇ ਪੇਕੇ ਹੈ। ਤੇ ਗਾਇਸ ਹੁਣ ਅਸੀਂ ਚੱਲੇ ਆਂਗੇ ਪਟਿਆਲੇ ਵੱਲ ਨੂੰ। ਤੇ ਗਾਇਸ ਹੁਣ ਅਸੀਂ ਪਹੁੰਚ ਗਏ ਸੀਗੇ ਪਟਿਆਲਾ ਬੱਸ ਸਟੈਂਡ। ਇਹ ਤਾਂ ਜਮੀ ਏਅਰਪੋਰਟ ਵਰਗਾ ਲੱਗਿਆ, ਬਹੁਤ ਸੋਹਣਾ ਹੈ। ਇਹ ਗੋਬਿੰਦਗੜ੍ਹ। ਹੁਣ ਅਸੀਂ ਇੱਥੇ ਆਟੋ ਲੈਣ ਵਾਸਤੇ ਖੜੇ ਆ। ਬੱਸ ਸਾਨੂੰ ਉਰੇ ਉਤਾਰ ਗਈ ਹੈ ਅੱਡੇ ਤੇ। ਅੱਡਾ ਦੇਖੋ ਬਿਲਕੁਲ ਸੁੰਨਾ ਪਿਆ ਬੱਸ ਸਟੈਂਡ ਜਿਹੜਾ, ਕੁਛ ਕੋਈ ਬੱਸ ਨਹੀਂ, ਕੋਈ ਲੋਕ ਨਹੀਂ ਹੈਗੇ। ਹੁਣ ਅਸੀਂ ਬਹਿ ਗਏ ਰਿਕਸ਼ੇ ਤੇ ਤੇ ਅਸੀਂ ਜਾ ਰਹੇ ਹਾਂ। ਦੇਖੋ ਸਾਰੇ ਕਿਵੇਂ ਬੈਠੇ ਹੋਏ ਹੈ। ਗਾਇਸ ਹੁਣ ਅਸੀਂ ਆ ਗਏ ਭੂਆ ਜੀ ਦੇ ਘਰੇ ਤੇ ਚਲੋ ਚੱਲਦੇ ਹਾਂ ਅੰਦਰ। ਤੇ ਗਾਇਸ ਹੁਣ ਅਸੀਂ ਆਏ ਸੀ ਦਾਦੂ ਦੇ ਭੂਆ ਜੀ ਕੇ ਘਰੇ ਤੇ ਦੇਖੋ ਹੁਣ ਅਸੀਂ ਖਾ ਰਹੇ ਹੈਗੇ ਰੋਟੀ।
ਇਹ ਪਿੰਕੀ ਹੈ, ਇਹ ਲੈ ਕੇ ਆਈ ਹੈ ਪੂਰੀਆਂ ਸਪੈਸ਼ਲ।
ਤਾਂ ਦੋ ਮਿੰਟ ਆ ਕੇ ਖੜ ਜਾਓ। ਦੇਖੋ ਹੁਣ ਅਸੀਂ ਸਾਰੇ ਨਾ ਖਾਣਾ ਖਾਣ ਲੱਗੇ ਹਾਂ। ਦੇਖੋ ਕਿੰਨਾ ਕੁਝ ਵਧੀਆ ਬਣਾਇਆ, ਮਟਰ
ਬਸ ਤੈਨੂੰ ਤੈਨੂੰ ਆਪ ਹੀ ਪਤਾ
ਖਾਣੇ ਵਿੱਚ
ਪਨੀਰ,
ਇਹਨੂੰ ਅਨਮੋਲ ਤੂੰ
ਪੂਰੀ, ਚਿੱਟੇ ਚਨੇ, ਮਟਰ ਪਨੀਰ ਤੇ ਰਾਇਤਾ।
ਮ ਹਾਂ, ਇਹ ਗੋਭੀ ਸਬਜ਼ੀ, ਠੀਕ ਹੈ, ਅਚਾਰ।
ਉਹਦੇ ਬੈਠ ਪਈ।
ਕੀ ਹੈ, ਸਾਡੇ ਤਾਂ ਆਟੋ ਵਾਲੇ ਕੱਲੀ ਸਵਾਰੀ ਨੂੰ ਲੈ ਕੇ ਵੀ ਤੁਰੇ ਆਉਂਦੇ ਨੇ, ਵੀਹ ਰੁਪਏ ਦੋ ਲੈ ਕੇ ਆ ਜਾਂਦੇ ਨੇ।
ਜਰਗ ਦੀ ਪੈਰ ਦੀ ਹੋ ਗਿਆ ਜਰਗ ਦੀ ਤੇ ਜੌੜੇ ਕੋਲ ਮਲੇਰਕੋਟਲਾ, ਬਰਨਾਲਾ, ਇੱਧਰ ਦੀ ਵੀ ਜਾਂਦੇ ਨੇ।
ਇੱਥੇ ਐ ਤੁਰਦੇ ਹੀ ਨਹੀਂ।
ਅੱਛਾ, ਟ੍ਰੇਨ ਫੜੋ, ਨਾਭੇ ਆ ਜਾਓ, ਨਾਭੇ ਤੋਂ ਬੱਸ ਫੜੋ ਅਮਲੋਹ ਰਾਹੀਂ ਇੱਥੇ ਗੋਬਿੰਦਗੜ੍ਹ ਆ ਜਾਓ।
ਗਾਇਸ ਅਸੀਂ ਭੂਆ ਜੀ ਨੂੰ ਤਾਂ ਮਿਲ ਲਏ ਆ ਤੇ ਹੁਣ ਚੱਲਦੇ ਆ ਘਰੇ। ਠੀਕ ਹੈ ਜੀ, ਠੀਕ। ਗਾਇਸ ਹੁਣ ਅਸੀਂ ਆ ਗਏ ਆ ਪਟਿਆਲਾ ਬੱਸ ਸਟੈਂਡ ਤੇ ਤੇ ਇੱਥੇ ਤਾਂ ਜਮੀ ਏਅਰਪੋਰਟ ਵਾਂਗੂ ਬਣਿਆ ਹੋਇਆ ਹੈਗਾ, ਬਹੁਤ ਵਧੀਆ। ਤੀਨੋਂ ਪੌੜੀਆਂ ਤੋਂ ਉਤਰਨ ਤੇ ਹੈ ਨਾ ਦਿੱਕਤ ਹੁੰਦੀ ਹੈ, ਤਾਂ ਅਸੀਂ ਇਹ ਤੇ ਆ ਗਏ। ਵੈਸੇ ਤਾਂ ਲਿਫਟ ਵੀ ਸੀਗੀ ਪਰ ਅਸੀਂ ਇੱਥੇ ਹੀ ਚਲੋ ਆ ਗਏ। ਪਹਿਲਾਂ ਅਸੀਂ ਸਟੇਅਰਸ ਤੋਂ ਗਏ ਸੀਗੇ। ਤੁਸੀਂ ਵੀ ਦੇਖ ਲਓ। ਗਾਇਸ ਹੁਣ ਅਸੀਂ ਆ ਗਏ ਸੰਗਰੂਰ ਬੱਸ ਸਟੈਂਡ ਤੇ ਆ ਸੀ ਬੈਠੀ ਦਾਦੀ ਮੇਰੇ ਨਾਲ ਤੇ ਆ ਸੀਗਾ ਬੱਸ ਸਟੈਂਡ। ਤੇ ਚਲੋ ਚੱਲਦੇ ਹਾਂ ਅੱਗੇ ਕਿਉਂਕਿ ਹੁਣ ਘਰ ਵੀ ਪਹੁੰਚਣਾ, ਸ਼ਾਮ ਵੀ ਹੋ ਗਈ ਹੈ, ਰਾਤ ਨਾ ਹੋਵੇ ਬਸ ਜਲਦੀ ਪਹੁੰਚ ਜਾਈਏ। ਦਾਦੀ ਸੂਰਜ ਅੱਜ ਜਲਦੀ ਛਿਪ ਗਿਆ।
ਲਓ ਜੀ, ਬਰਨਾਲੇ ਪਹੁੰਚ ਗਏ। ਇਹਦਾ ਦੇਖੋ, ਸਾਨੂੰ ਲੈਣ ਵਾਸਤੇ ਸਾਰੇ ਆਏ ਨੇ ਬਹਿ ਕੇ। ਦੇਖੋ, ਅਸੀਂ ਪਹੁੰਚ ਗਏ ਘਰੇ। ਦੇਖੋ ਸਾਰੇ, ਦੇਖੋ ਸਾਰੇ ਸਾਨੂੰ ਲੈਣ ਵਾਸਤੇ ਆਏ ਸੀ ਘਰੇ ਜਿੰਦਾ ਲਾ ਕੇ। ਤੇ ਚਲੋ ਚੱਲਦੇ ਅੰਦਰ ਕਿਉਂਕਿ ਉਰੇ ਹਨੇਰਾ ਬਹੁਤ ਹੈ। ਬਹੁਤ ਹੀ ਜ਼ਿਆਦਾ ਥੱਕ ਗਏ। ਹੋਰ ਤੁਸੀਂ ਮਜ਼ਾ ਕੀਤਾ ਫਿਰ? ਅੱਜ ਤਾਂ ਕੁੱਟਿਆ ਨਹੀਂ ਹੋਣਾ ਕਿਸੇ ਨੇ।
ਹਾਂਜੀ।
ਯਾਦ ਆਈ ਮੇਰੀ?
ਯੈਸ।
ਯੈਸ। ਅੱਛਾ, ਸਿੱਧੂ ਉਰੇ ਆ, ਏਕਮ ਉਰੇ ਆ।
ਹੋਰ ਮੰਮੀ, ਭੂਆ ਜੀ ਹੋਣੇ ਠੀਕ ਸੀਗੇ?
ਹਾਂ, ਠੀਕ ਸੀ, ਵਧੀਆ ਸੀਗੇ ਸਾਰੇ,
ਹੋਰ
ਚੱਲ
ਠੀਕ
ਅੱਛਾ ਅੱਛਾ
ਵਧੀਆ।
ਠਾਕ।
ਜੀ।
ਹੋਰ ਯਾਦ ਕਰਦੇ ਤੇ ਸਾਰਿਆਂ ਨੂੰ, ਕਹਿੰਦੇ ਬਲੌਗ ਦੇਖਦੇ ਹੁੰਦੇ ਤੁਹਾਡੇ।
ਅੱਛਾ। ਆਹਾਂ, ਜਾ ਕੇ ਆਵਾਂਗੇ ਨਾ, ਕਦੇ ਗਏ ਵੀ ਨਹੀਂ
ਹਾਂ,
ਰੋਜ਼ ਦੇਖਦੇ ਆ ਕਹਿੰਦੇ ਵਲੌਗ।
ਹੈਗੇ। ਅੱਛਾ,
ਜਾ ਕੇ ਹੋਰ ਉਹ
ਬੜਾ ਦੇਰ ਹੋ ਗਈ ਨਾ ਆਪਾਂ ਨੂੰ
ਚੱਲ
ਰੱਖਣੇ
ਤਾਂ ਮਿਲਿਆ
ਵਧੀਆ।
ਸੀ, ਅਸੀਂ ਨਹੀਂ ਕਹਿੰਦੇ ਤੁਹਾਨੂੰ ਅੱਜ ਜਾਣ ਦਿੰਦੇ, ਕਹਿੰਦੇ ਰੱਖਾਂਗੇ।
ਨੂੰ।
ਹੁਣ ਮੈਂ ਕਿਹਾ ਚੱਲ ਫਿਰ
ਹਮ ਚੱਲ ਕਹਿ ਦਿਓ ਨਾ, ਪੇਪਰਾਂ ਤੋਂ ਬਾਅਦ ਦੇਖਾਂਗੇ, ਗੇੜਾ ਮਾਰਾਂਗੇ।
ਹਾਂ, ਫੇਰ ਜਾਏ।
ਕਹਿਤਾ ਸੀ ਵੀ ਛੁੱਟੀਆਂ ਚ ਆਵਾਂਗੇ।
ਹਾਂ, ਫੇਰ ਆ ਜਾਣਗੇ।
ਕਹਿੰਦੇ ਸੀ ਆਹੋ, ਛੁੱਟੀਆਂ 'ਚ ਜਾ
ਹੋਰ
ਉਹ ਵੀ ਕਹਿੰਦੇ ਸੀ ਕਿ ਅਸੀਂ ਆਵਾਂਗੇ।
ਆਵਾਂਗੇ, ਚੱਲ ਇੱਕ ਅੱਧਾ। ਚੱਲ ਆ ਜਾਓ
ਹਾਂ, ਭੂਆ ਜੀ ਮੈਂ ਕਿਹਾ ਆ
ਚਲ ਵਧੀਆ, ਫਿਰ
ਇੱਕ ਦਿਨ।
ਜਾ ਭੂਆ ਜੀ, ਤੂੰ ਰਹਿ ਪਈ।
ਮਿਲਾਂਗੇ।
ਕਾਫੀ ਟਾਈਮ ਵੀ ਤਾਂ ਹੋ ਗਿਆ, ਕਿੰਨਾ ਮਿਲੇ ਵੀ ਹੈ ਨੀ।
ਹੋਰ ਮੈਂ ਕਿਹਾ ਰਹਿ ਪਈ ਸਾਡੇ ਕੋਲ, ਜਿੰਨਾ ਚਿਰ ਜੀ ਕਰੂਗਾ ਤੇਰਾ ਰਹਿ ਪਈ।
ਹੂੰ, ਚਾਰ ਪੰਜ ਸਾਲ ਹੋ ਗਏ ਨਾ ਮੰਮੀ ਭੂਆ
ਹੋਰ
ਇਹ ਕਾਸ
ਆਇਆਂ ਨੂੰ।
ਨੂੰ ਆਏ ਹੋਏ ਉਰੇ। ਛੇ ਚ
ਚਾਰ ਪੰਜ ਕੇ
ਚਾਰ
ਆਏ ਤੇ।
ਮੰਮਾ ਦੇ
ਕਦੋਂ ਆਏ ਨੇ?
ਜਾਂ
ਵਿਆਹ ਵੇਲੇ।
ਨਾ, ਛੇ ਚ ਆਏ ਤਾਂ ਸੀਗੇ।
ਅਨਮੋ ਅਨਮੋਲ ਛੋਟੀ ਜਿਹੀ ਸੀ ਉਦੋਂ ਆਏ ਨੇ
ਹਾਂ ਹਾਂ,
ਹਾਂ, ਜਦੋਂ ਹੋਈ ਤੀ
ਛੇ ਚ।
ਉਦੋਂ ਆਏ ਸੀ ਉਦੋਂ।
ਇਹਨੂੰ ਦੇਖਣ ਆਈ ਸੀ।
ਹੋਰ ਇਹਨੂੰ ਦੇਖਣ ਆਏ ਸੀਗੇ, ਉਸ ਤੋਂ ਬਾਅਦ
ਚਾਰ ਪੰਜ ਨਹੀਂ ਹੋ ਗਏ, ਦਸ ਬਾਰਾਂ ਸਾਲ।
ਨਾ ਮੰਮੀ, ਜਦੋਂ ਅਨਮੋਲ ਵਾਸਤੇ ਡਰੈਸ ਲੈ ਕੇ ਆਏ ਸੀ ਛੇ ਚ।
ਨਹੀਂ। ਹਾਂ ਹਾਂ, ਫਿਰ ਦੇ
ਹਾਂ, ਫਿਰ ਦਸ ਕੁ ਸਾਲ ਤਾਂ ਹੋ ਹੀ ਗਏ।
ਉਹ ਇੰਨੇ ਤਾਂ ਹੋਈ ਗਿਆ, ਉਹਦੇ ਤਾਂ ਹੁਣ ਤੇਰਵਾਂ ਲੱਗਿਆ ਨੂੰ।
ਹੂੰ, ਹੋਰ ਬਹੁਤ ਯਾਦ ਕਰਦੇ ਸੀ, ਜੀ ਬਹੁਤ ਲੱਗਿਆ।
ਅਨਮੋਲ ਛੋਟੀ ਸੀ ਉਦੋਂ।
ਨਹੀਂ, ਵਧੀਆ, ਭੂਆ ਦਾ ਸੁਭਾਅ ਵੀ ਬਹੁਤ ਵਧੀਆ ਆ, ਸਾਰਿਆਂ ਦਾ ਬਹੁਤ ਵਧੀਆ ਸੁਭਾਅ ਆ।
ਹੋਰ ਹੋਰ ਹਾਂ, ਆ ਫੇਰ ਸਾਡੀ ਅਹ ਕੈਨੇਡਾ ਵਾਲੇ ਮੁੰਡੇ ਨਾਲ ਗੱਲ ਕਰਾਈ ਸਾਡੀ।
ਚੱਲ ਵਧੀਆ ਮਿਲਿਆ ਏ ਹੋਰ। ਅੱਛਾ, ਚੱਲ ਵਧੀਆ।
ਹੋਰ ਉਹ ਵੀ ਸਾਢੇ ਬਾਰਾਂ ਵਜੇ ਸੀ ਆਇਆ ਸੀਗਾ ਫਿਰ।
ਹੁਣ ਤਾਂ ਉਹ ਕੁੜੀ ਕਾਫੀ ਵੱਡੀ ਹੋ ਗਈ ਹੋਣੀ ਹੈ, ਹਨਾ, ਜਿਹੜੀ ਸਾਡੇ ਵਿਆਹ ਤੇ ਇੰਨਾ ਨੱਚੀ ਉਹ, ਬੜਾ ਨੱਚੀਆਂ ਸੀਗੀਆਂ ਦੋਨੇ
ਹੋਰ ਭੂਆ ਦੀ ਪੋਤੀ। ਹਾਂ ਹਾਂ, ਬਹੁਤ। ਹੋਰ
ਮੈਂ ਨੀ ਦੇਖਿਆ ਨਾ ਮੰਮੀ, ਮੈਂ ਤਾਂ ਕੱਲੀ ਭੂਆ ਜੀ
ਜਣੀਆਂ ਨਾ ਭੂਆ।
ਤੂੰ ਨੀ, ਉਹ ਫਿਰ ਵਿਆਹ ਤੇ
ਨੂੰ ਮਿਲੀ ਆ।
ਹਾਂ।
ਆਈਆਂ ਸੀ ਨਾ, ਸਾਰੇ ਪਰਿਵਾਰ ਹੀ ਆਇਆ ਸੀ।
ਦੇਖੋ, ਸਵੇਰ ਦੇ ਵਿਹਲੇ ਬੈਠੇ ਸੀ, ਉਦੋਂ ਇਹਨਾਂ ਨੇ ਕੰਮ ਨਹੀਂ ਕੀਤਾ ਤੇ ਹੁਣ ਰਾਤ ਨੂੰ ਮੈਂ ਥੱਕੀ ਹਾਰੀ ਆਈ ਹੈ, ਹੁਣ ਇਹ ਲੈ ਕੇ ਆ ਗਏ ਨੇ ਮੇਰੇ ਕੋਲ ਕਾਪੀ ਹੈ ਕੰਮ ਕਰਨ ਵਾਸਤੇ।
ਦੀਦੀ।
ਪਹਿਲਾਂ ਇਹ ਦੱਸੋ, ਤੁਸੀਂ ਸਵੇਰੇ ਨਹੀਂ ਕਰ ਸਕਦੇ ਸੀਗੇ?
ਦੀਦੀ, ਦੀਦੀ, ਪਤਾ ਤੁਸੀਂ ਪਹਿਲੇ ਹੈ ਨਹੀਂ ਸੀ, ਤੁਸੀਂ ਦਾਦੀ ਨਾਲ ਗਏ ਹੋਏ ਸੀ।
ਫੇਰ ਕਿਸੇ ਹੋਰ ਤੋਂ ਕਰ ਲੈਂਦੇ, ਮੰਮਾ ਤੋਂ ਕਰ ਲੈਂਦੇ, ਚਾਚੀ ਤੋਂ ਕਰ ਲੈਂਦੇ।
ਮੰਮਾ ਨੂੰ ਐਵੇਂ ਨਹੀਂ ਪਤਾ।
ਐਵੇਂ ਨਹੀਂ ਪਤਾ, ਸਾਰਾ ਕੁਝ ਪਤਾ ਹੈ ਉਹੀ। ਗਾਇਸ, ਜਿਵੇਂ ਕਿ ਤੁਸੀਂ ਅੱਜ ਦੇ ਵਲੌਗ ਵਿੱਚ ਦੇਖਿਆ ਕਿ ਅੱਜ ਅਸੀਂ ਗਏ ਦਾਦੂ ਜੀ ਦੇ ਭੂਆ ਜੀ ਨੂੰ ਮਿਲਣ। ਤੇ ਪਹਿਲਾਂ ਤੁਹਾਨੂੰ ਦੱਸਦੇ ਆ ਭੂਆ ਜੀ ਕੌਣ ਨੇ, ਉਹਨਾਂ ਦੀ ਪੋਤੀਆਂ ਬਾਰੇ, ਉਹਨਾਂ ਦੀ ਬਹੂਆਂ ਬਾਰੇ। ਤਾਂ ਚਲੋ ਦਾਦੀ ਤੋਂ ਪੁੱਛਦੇ ਆ। ਇਸ ਲਈ ਮੈਂ ਆ ਜਿਹੜੀ ਹੈਗੀ ਪਾਪਾ ਦੇ ਵਿਆਹ ਦੀ ਐਲਬਮ ਕਢਵਾਈ ਹੈ, ਤੇ ਚਲੋ ਦੇਖਦੇ ਹਾਂ। ਤੇ ਗਾਇਜ਼, ਆ ਸੀਗੇ ਦੇਖੋ ਭੂਆ ਜੀ ਜਿਨ੍ਹਾਂ ਨੂੰ ਅਸੀਂ ਅੱਜ ਮਿਲਣ ਗਏ ਸੀ। ਦਾਦੀ ਆਹੀ ਨੇ ਨਾ?
ਹਾਂ, ਇਹ ਤੇਰੇ ਭੂਆ ਜੀ ਨੇ, ਪਾਪਾ ਪਾਪਾ ਦੇ
ਦਾਦੂ ਦੇ।
ਦਾਦੂ ਦੇ ਭੂਆ ਜੀ।
ਹੂੰ, ਇਹ ਹੈਗੇ ਨੇ ਗਾਇਜ਼ ਦਾਦੂ ਦੇ ਭੂਆ ਜੀ। ਦੇਖ ਲਓ ਮੰਮਾ, ਪਹਿਲਾਂ ਕਿਵੇਂ ਸੀਗੇ।
ਹੂੰ।
ਹੂੰ, ਪਹਿਲਾਂ ਦੇਖ ਲੈ, ਪੂਰੀ ਬਹੁਤ ਕੇਅਰ ਨਾਲ ਰਹਿੰਦੇ ਹੁੰਦੇ ਸੀ, ਦੇਖ
ਆ
ਹੂੰ
ਪੂਰਾ ਧਿਆਨ ਰੱਖਦੇ ਹੁੰਦੇ ਸੀ ਆਪਣਾ।
ਆ ਗੁੱਡੀ ਹੈ ਨਾ, ਗੁੱਡੀ।
ਹੂੰ।
ਮੰਮੀ ਦੱਸਦਾ ਮੈਨੂੰ।
ਹੋਰ ਦਾਦੀ ਦੱਸੋ, ਹੋਰ ਉਹਨਾਂ ਦੀ ਫੈਮਿਲੀ 'ਚ ਕੋਈ?
ਆਹ ਦੇਖੋ ਤੇਰੇ ਦਾਦੂ ਦੇ ਭੂਆ ਜੀ ਦੀ ਕੁੜੀ।
ਆਹ
ਹਾਂ,
ਇਹ ਵਾਲੇ।
ਅੱਛਾ,
ਅੱਛਾ।
ਗੁੱਡੀ ਭੂਆ। ਇਹ ਵੀ ਗੋਬਿੰਦਗੜ੍ਹ ਗੁੱਡੀ ਭੂਆ
ਕੌਣ ਨੇ ਇੱਕ ਵਾਰੀ?
ਅੱਛਾ।
ਅੱਛਾ ਅੱਛਾ ਅੱਛਾ
ਦਾਦੂ ਦੇ।
ਇਹ ਵੀ ਇਹਨਾਂ ਦੇ ਨਾਲ ਆਏ ਹੋਏ ਆ, ਭੂਆ ਜੀ ਦੇ ਨਾਲ ਆਏ ਸੀ ਨਾ।
ਹਾਂ, ਭੂਆ ਜੀ ਦੀ ਕੁੜੀ
ਅੱਛਾ, ਇਹ ਮੈਂ
ਜਦੋਂ ਤੂੰ ਤੂੰ ਬਹੁਤ ਛੋਟੀ ਸੀਗੀ ਹੋਏਗੀ, ਮੈਨੂੰ ਲੱਗਦਾ ਸਾਲ ਕੁ ਦੀ ਸੀ ਮੰਮੀ, ਹਨਾ?
ਭਾਣਜੀ।
ਕਿ ਸਾਲ ਤੋਂ ਘੱਟ ਦੀ ਸੀ ਕੁਛ, ਉਦੋਂ ਆਏ ਸੀ ਤੈਨੂੰ ਦੇਖਣ ਵਾਸਤੇ ਇਹ, ਨਾਲ ਇਹ ਵੀ ਸੀਗੇ ਉਹਨਾਂ ਦੇ।
ਹਾਂ ਹਾਂ।
ਅੱਛਾ।
ਹੂੰ
ਹਾਂ, ਤਾਂ ਇਹਨਾਂ ਦਾ ਵੀ ਬਹੁਤ ਨੇਚਰ ਵਧੀਆ।
ਹੂੰ।
ਸੁਭਾਅ ਬਹੁਤ ਵਧੀਆ ਨੇ।
ਹੂੰ, ਬਹੁਤ
ਮੈਂ ਤਾਂ ਇਕੱਲੇ ਇਹਨਾਂ ਨੂੰ ਹੀ
ਚੱਲ ਅੱਗੇ
ਸੁਭਾਅ ਵਧੀਆ
ਜਾਣਦੀ ਹਾਂ, ਉਹਨਾਂ ਨੂੰ ਵੀ।
ਦੇਖਦੇ ਹਾਂ, ਤੇਰੀ ਫੋਟੋ ਆ, ਉਹ ਵੀ ਆਪਾਂ ਦੇਖ।
ਤੇ ਦਾਦੀ ਆ ਤਾਂ ਉਹ ਲੱਗਦੇ ਨੇ ਜਿਹੜੇ ਉਹ ਦੀਦੀ ਜੇ ਸੀ ਉੱਤੋਂ ਆਏ ਥੱਲੇ।
ਅੱਜ ਆਏ ਤੇ ਹਾਂ, ਇਹ ਤੇਰੇ ਭੂਆ ਦੀ ਪੋਤੀ ਹੈ, ਆਪਣੇ ਭੂਆ ਜੀ ਦੀ
ਅੱਛਾ।
ਹੂੰ।
ਪੋਤੀ ਹੈ ਇਹ।
ਤੇ ਆਹ ਮੰਮੀ।
ਹੂੰ, ਪਹਿਲਾਂ ਤਾਂ ਆ
ਇਹਨਾਂ ਦੋਨਾਂ ਦੀ ਸ਼ਕਲ ਕਿੰਨੀ ਮਿਲਦੀ ਹੈ ਨਾ, ਦੋਨੇ ਭੈਣ।
ਹਾਂ, ਇਹ
ਜਮੀ ਸੇਮ ਹੈ ਨਾ।
ਹਾਂ।
ਇਹ ਤੇਰੇ ਪਾਪਾ ਦੇ ਭੂਆ ਦੀ ਕੁੜੀ ਹੈ,
ਅੱਛਾ ਅੱਛਾ ਜੀ। ਪਰ
ਹੂੰ।
ਭੋਲੀ ਦੀ ਕੁੜੀ ਹੈ, ਭੋਲੀ ਦੀ ਕੁੜੀ
ਸ਼ਕਲ ਜਮਾ ਇੱਕੋ ਜਿਹੀ ਹੈ ਨਾ।
ਹਾਂ, ਸੇਮ।
ਹੈ।
ਹੂੰ, ਜਮੀ ਸੇਮ ਹੈ।
ਨਾ ਦੇ ਲੋ ਨਾ ਕਹਿ ਜੇ ਸੀ ਪਹਿਲੇ ਭੂਆ ਜੀ।
ਇਹ ਕਿੱਥੇ ਹੈ?
ਪਹਿਲਾਂ ਮੈਨੂੰ ਲੱਗਿਆ ਆ ਸੀਗੀ ਪਰ ਨਹੀਂ ਆ ਨੇ।
ਧਨੌਲੇ ਵਾਲੀ ਹੈ ਤਾਂ।
ਅੱਛਾ ਅੱਛਾ ਜੀ।
ਤੇ ਗਈ ਆ ਸੀਗੇ ਉਹੀ ਜਿਹੜੇ ਪਿੱਛੇ ਫੋਟੋ ਦਿਖਾਈ ਸੀ ਨਾ ਉਹਨਾਂ ਦੇ ਭੂਆ ਜੀ ਦੀ ਪੋਤੀ ਦੀ ਹੈ ਨਾ,
ਹਾਂ ਹਾਂ,
ਇਹ ਤਾਂ ਬਹੁਤ ਨੱਚੇ ਸੀਗੇ ਵਿਆਹ ਤੇ।
ਤੇ ਉਹੀ ਨੇ ਆ ਦੇਖੋ।
ਬਹੁਤ ਨੱਚਦੇ ਸੀ।
ਬੜਾ ਇੰਜੋਏ ਕੀਤਾ ਪੂਰਾ, ਬਹੁਤ ਹੀ ਜ਼ਿਆਦਾ ਨੱਚੇ ਸੀ ਹਨਾ।
ਹਾਂ
ਹਾਂ, ਖੁਸ਼ ਵੀ ਕਿੰਨਾ ਨੇ ਉਧਰ।
ਨੱਚ ਖੁਸ਼, ਹਾਂ, ਪੂਰੇ।
ਆਹ ਫੋਟੋ ਤੇ ਪਤਾ ਲੱਗਿਆ ਸੀ ਮੈਨੂੰ ਵੀ ਇਹ ਉਹ ਨੇ ਹਨਾ।
ਹੂੰ।
ਹਾਂ।
ਮੈਂ ਵੀ ਬਹੁਤ ਟਾਈਮ ਹੋ ਗਿਆ
ਹੂੰ।
ਹੋਰ ਤਾਂ ਹੀ ਤੈਨੂੰ ਪਛਾਣ ਲਈ।
ਦੇਖੇ ਨਹੀਂ ਹੈਗੇ ਆਪਾਂ। ਆਹ ਦੇ ਭੂਆ ਜੀ ਦੀ ਕਿੰਨੀ ਸੋਹਣੀ ਫੋਟੋ ਆਈ ਹੈ ਇੱਥੇ।
ਆ ਦੇਖ,
ਹਾਂ, ਇਹ ਦੇਖੋ, ਇਹ ਭੂਆ ਦੀ ਵੱਡੀ ਕਰਕੇ
ਆਹ ਦੇ ਕਿੰਨੀ ਵਧੀਆ ਨਾ।
ਇਹ ਨੇਗੇ ਭੂਆ ਜੀ ਸਾਡੇ।
ਫੋਟੋ ਲਈ ਸੀ।
ਮੇਰੇ ਕੀ ਲੱਗੇ?
ਦਾਦੂ ਦੇ ਭੂਆ ਜੀ, ਦਾਦੂ ਦੇ ਭੂਆ ਜੀ।
ਬਹੁਤ ਵਧੀਆ ਨੇਚਰ ਹੈ।
ਨਹੀਂ, ਮੇਰੇ ਕੀ ਲੱਗੇ?
ਅਨਮੋਲ ਦੇ ਕੀ ਲੱਗੇ?
ਭੂਆ ਜੀ ਕਹਦੇ ਕਰੋ ਬਸ ਤੁਸੀਂ ਵੀ।
ਦਾਦੀ ਲੱਗੇ ਹੂੰ ਤਾਂ।
ਹਾਂ ਤੁਸੀਂ
ਦਾਦੀ,
ਦਾਦੀ ਭੂਆ ਜੀ,
ਹਾਂ, ਦਾਦੀ ਭੂਆ।
ਦਾਦੀ ਲੱਗੇ,
ਦਾਦੀ
ਹਾਂ, ਦਾਦੀ
ਹਾਂਜੀ।
ਭੂਆ ਜੀ,
ਭੂਆ
ਦਾਦੀ ਭੂਆ।
ਠੀਕ ਹੈ।
ਵੱਡੀ ਕਰਕੇ ਗਏ।
ਗਾਇਸ, ਜਿਹੜੀ ਆਹ ਐਲਬਮ ਹੈਗੀ ਇਹ ਹੈ ਨਾ, ਅਸੀਂ ਜਿਹੜੀ ਹੈਗੀ ਹੈ ਖੋਲੀ ਸੀਗੀ ਦਾਦੂ ਦੇ ਫੁੱਫੜ ਜੀ ਦੀ ਫੋਟੋ ਦੇਖਣ ਵਾਸਤੇ, ਕਿਉਂਕਿ ਹੁਣ ਉਹ ਜਿਹੜੇ ਹੈਗੇ ਐਕਸਪਾਇਰ ਹੋ ਗਏ ਨੇਗੇ, ਤਾਂ ਇਸ ਲਈ ਸਾਨੂੰ ਲੱਗਿਆ ਵੀ ਇਹਦੇ ਵਿੱਚ ਉਹਨਾਂ ਦੀ ਫੋਟੋ ਹੋਊਗੀ, ਪਰ ਉਹ ਹੈ ਨੀ ਗੀ,
ਪਰ ਹੈ ਹੀ ਨਹੀਂ ਇਹਦੇ ਵਿੱਚ ਫੋਟੋ।
ਪਰ ਇਹਦੇ ਵਿੱਚ ਫੋਟੋ ਹੈ ਨਹੀਂ,
ਉਹ ਆਏ ਨੀ ਗੇ ਵਿਆਹ 'ਤੇ।
ਪਰ ਉਹ ਆਏ ਨਹੀਂ ਸੀ, ਮੈਂ ਵਿਆਹ ਤੇ
ਹੂੰ।
ਉਹ ਆਏ ਨਹੀਂ ਸੀ।
ਆਏ ਨਹੀਂ ਸੀਗੇ।
ਅੱਛਾ ਅੱਛਾ ਜੀ।
ਹੂੰ।
ਤਾਂ ਹੀ ਆਪਾਂ ਨੂੰ ਫੋਟੋ ਹੀ ਨਹੀਂ ਹੈਗੀ ਹੈ ਨਾ ਇਹਦੇ 'ਚ, ਮਿਲੀ ਨਹੀਂ ਹੈਗੀ।
ਹਾਂ।
ਸਾਨੂੰ ਲੱਗਿਆ ਵੀ ਇਹਦੇ ਵਿੱਚ ਹੋਊਗੀ, ਤਾਂ ਅਸੀਂ ਜਿਹੜੀ ਹੈਗੀ ਐਲਬਮ।
ਨਹੀਂ ਨਹੀਂ, ਉਹ ਆਏ ਨਹੀਂ ਸੀ ਕਹਿੰਦੇ ਵਿਆਹ ਤੇ।
ਹੂੰ।
ਅੱਛਾ ਅੱਛਾ ਜੀ।
ਹਾਂ।
ਤੇ ਗਾਇਜ਼, ਇਹ ਹੈ ਮੰਮਾ ਹੋਰਿਆਂ ਦੀ ਪਾਰਟੀ ਦੀ ਐਲਬਮ, ਤਾਂ ਚਲ ਦੇਖਦੇ ਹੈਗੇ ਇਹਦੇ ਵਿੱਚ ਕਿੱਥੇ ਨੇ ਦਾਦੀ।
ਆ ਸੀ।
ਆ ਉਹਨਾਂ ਦੀ ਪੂਰੀ ਫੈਮਿਲੀ ਹੈ ਪੁੱਤ।
ਆ ਸੀਗੇ, ਸਾਰੀ ਫੈਮਿਲੀ ਆਈ ਹੋਈ ਆ ਉਹਨਾਂ ਦੀ।
ਹਾਂ, ਆ ਸੀ ਆ ਸੀਗੇ, ਦੇਖੋ, ਦੱਸੋ।
ਆ ਦੇ ਇੱਥੇ ਆ ਭੂਆ ਜੀ ਆ ਨਾ ਮੰਮੀ?
ਹਾਂ, ਭੂਆ ਦੇ ਨੂੰਹਾਂ ਮੁੰਡੇ।
ਭੂਆ ਜੀ ਆ ਦੋਨੇ ਉਹਨਾਂ ਦੀ ਬਹੂ ਹੈ।
ਹਾਂ, ਤੇ ਉਹ
ਹਾਂ,
ਤੇ ਆ ਉਹੀ ਕੁੜੀ।
ਦੂਜੇ ਪਰਿਵਾਰ ਵਿੱਚ ਦੂਜੀ ਗੁੱਡੀ ਭੂਆ ਜੀ।
ਆ ਉਹ ਨੇ ਜਿਹੜੇ ਵਲੌਗ ਵਿੱਚ ਆਏ ਸੀਗੇ।
ਹਾਂ, ਤੇ ਦੂਜੀ ਗੁੱਡੀ ਭੂਆ ਦੇ ਉਹਨਾਂ ਦੇ ਬੱਚੇ ਨੇ, ਤੇ ਸਾਰੀ
ਹਾਂ।
ਅੱਛਾ, ਆ ਕੌਣ ਹੈ?
ਫੈਮਿਲੀ ਇਕੱਠੇ ਨੇ।
ਆਹ
ਇਹ ਇਹਨਾਂ ਦੀ ਪੋਤੀ।
ਇਹ
ਉਹ ਹਾਂ,
ਉਹੀ ਜਿਹੜੀ ਫੋਟੋ ਦੇਖੀ ਸੀ ਆਪਾਂ।
ਹਾਂ, ਇਹਨਾਂ
ਹੂੰ
ਜਿਹੜੇ ਨੱਚਦੇ ਨੇ।
ਦੇ ਪੋਤੀ ਹੈ।
ਹੂੰ
ਅੱਛਾ ਅੱਛਾ।
ਆ ਦੋਨੇ ਬੇਟੇ ਆ ਮੰਮੀ ਇਹਨਾਂ ਦੇ
ਹੂੰ
ਹੂੰ।
ਤੇ ਪੋਤੇ। ਉਹ ਸਾਰੀ ਫੈਮਿਲੀ ਆ। ਫੁੱਫੜ ਜੀ ਨਹੀਂ ਹੈਗੇ, ਉਹ ਨਹੀਂ ਆਏ ਸੀਗੇ।
ਹੂੰ।
ਉਹ ਆਏ ਨਹੀਂ ਸੀ।
ਹਾਂ, ਉਹ ਨਹੀਂ ਆਏ ਸੀ।
ਇੱਕ ਆਹ ਫੋਟੋ ਕਿੰਨੀ ਸੋਹਣੀ ਆਈ ਹੈ ਨਾ ਭੂਆ ਜੀ ਦੀ।
ਹੂੰ।
ਦੇਖ ਕਿੰਨੇ ਵਧੀਆ ਲੱਗ ਰਹੇ ਨੇ ਇਹਦੇ 'ਚ। ਕੇਅਰ ਤਾਂ ਵੈਸੇ ਵੇ- ਪੂਰੀ ਕਰਦੇ ਨੇ ਆਪਣੀ, ਐ ਨਹੀਂ
ਹਾਂ,
ਹਾਂਜੀ ਹਾਂ।
ਹੈਗੇ, ਪੂਰੀ ਕੇਅਰ ਕਰਦੇ ਨੇ ਆਪਣੀ।
ਹੋਰ।
ਦੇਖੋ,
ਸ਼ੌਂਕ ਹੈ ਇਹਨਾਂ ਦੇ।
ਹਸਮੁਖ ਵੀ ਪੂਰੇ ਸੀ।
ਮੰਮੀ, ਆ ਵੀ ਉਹੀ ਲੱਗਦੇ ਆ ਨਾ।
ਹਾਂ, ਪੂਰੇ ਵਧੀਆ।
ਹਾਂ।
ਹੂੰ।
ਜਦੋਂ ਅਸੀਂ ਗਏ ਉਹਨਾਂ ਨੇ ਪੂਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਕਹਿੰਦੇ ਮੈਂ ਤਾਂ ਤੁਹਾਡੇ ਵਲੌਗ ਦੇਖਦੀ ਹੁੰਦੀ ਹਾਂ ਰੋਜ਼।
ਆਹ ਵਾਲੀ ਫੋਟੋ ਵੀ ਉਹਨਾਂ ਦੀ ਆ, ਦੇਖੋ ਸਾਰੀ ਹਨਾ।
ਹਾਂ ਹਾਂ,
ਆ ਉਹਨਾਂ ਦੀ ਹੋਈ ਹੈ ਫੈਮਿਲੀ
ਹੂੰ
ਇਹ ਉਹਨਾਂ ਦਾ ਮ, ਬੜੇ ਬੇਟੇ ਹਨ ਤਾਂ ਉਹ ਆ ਬਹੂ।
ਦੀ ਆ ਦੇਖੋ।
ਇਹ
ਹੂੰ।
ਹੂੰ
ਹੂੰ।
ਤੇ ਆਹ ਛੋਟੇ ਹਨਾ।
ਹਾਂ, ਪਿੰਕੀ।
ਜਿਹੜੇ ਵਲੌਗ ਚ ਆਏ ਸੀ।
ਹਾਂ, ਪਿੰਕੀ ਬਹੂ।
ਤੇ ਗਾਈਜ਼, ਇਹ ਸੀਗੀਆਂ ਕੁਝ ਕੁ ਫੋਟੋਆਂ ਭੂਆ ਜੀ ਹੋਰਿਆਂ ਤੇ ਉਹਨਾਂ ਦੀ ਪਰਿਵਾਰ ਦੀਆਂ, ਜਿਹੜੀਆਂ ਕਿ ਅਸੀਂ ਤੁਹਾਨੂੰ ਐਲਬਮ ਦੇ ਵਿੱਚ ਦਿਖਾਈ ਦਿੱਤੀਆਂ ਨੇਗੀਆਂ, ਤੇ ਬਾਕੀ ਦਾਦੀ ਹੋਰ ਦੱਸਣਗੇ।
ਹਾਂ, ਤੁਹਾਡੇ ਫੁੱਫੜ ਜੀ ਦਾ ਸੁਭਾਅ ਵੀ ਬਹੁਤ ਵਧੀਆ ਸੀਗਾ, ਸਾਰਿਆਂ ਨਾਲ ਘੁਲ ਮਿਲ ਕੇ ਰਹਿੰਦੇ ਸੀ।
ਹਾਂਜੀ।
ਸਾਰੇ ਯਾਦ ਕਰਦੇ ਅੱਜ ਗੱਲਾਂ, ਸਾਰਿਆਂ ਨੇ ਇੰਨੀਆਂ ਯਾਦਗਾਰ ਗੱਲਾਂ ਕੀਤੀਆਂ, ਉਹਨਾਂ ਨੂੰ ਬਹੁਤ ਯਾਦ ਕਰਦੇ ਸੀ।
ਹਾਂਜੀ ਹਾਂ।
ਇਸ ਕਰਕੇ ਉਹਨਾਂ ਦੀ ਬਾਹਲੀ ਯਾਦ ਆਉਂਦੀ ਸੀ। ਆਪਾਂ ਮੈਂ ਕਿਹਾ ਵੀ ਚਲੋ।
ਹਾਂ, ਉਹ ਕਹਿੰਦੇ ਮਿਲ ਵਰਤ ਕੇ ਰਹਿੰਦੇ ਹੁੰਦੇ ਸੀ ਹਨਾ ਸਾਰਿਆਂ ਨਾਲ, ਵੀ ਐ ਨੀ ਵੀ ਕਿਸੇ ਨੂੰ ਬੁਲਾਉਣਾ ਨਹੀਂ ਨਹੀਂ ਸਾਰਿਆਂ ਨੂੰ ਹੱਸ ਕੇ
ਹਾਂ ਹਾਂ, ਸਾਰਿਆਂ ਨਾਲ ਬਹੁਤ ਜ਼ਿਆਦਾ। ਹਾਂ।
ਸੁਭਾਅ ਬਹੁਤ ਵਧੀਆ ਸੀ।
ਬੁਲਾਉਂਦੇ ਹੁੰਦੇ ਸੀਗੇ ਉਹ।
ਅੱਜ ਤੇਰੀ ਭੂਆ ਜੀ ਬਹੁਤ ਗੱਲਾਂ ਕਰ ਕਰਕੇ ਬਹੁਤ ਯਾਦ ਕਰਤਾ, ਬਹੁਤ ਵਧੀਆ ਸੀਗਾ ਸੁਭਾਅ।
ਬਹੁਤ ਵਧੀਆ ਸੀਗਾ ਉਹਨਾਂ ਦਾ ਵੀ ਸੁਭਾਅ। ਹਮ ਜਿਵੇਂ ਭੂਆ ਦਾ ਸੁਭਾਅ ਉਵੇਂ ਉਹਨਾਂ ਦਾ ਸੁਭਾਅ ਸੀ ਸੇਮ।
ਹੂੰ, ਉਵੇਂ ਉਹਨਾਂ ਦਾ ਸੀ, ਐਂ ਸੀ ਉਹਨਾਂ ਦਾ ਸੁਭਾਅ, ਹਾਂ।
ਇਹ ਵੀ ਸਾਰਿਆਂ ਨੂੰ ਹੱਸ ਕੇ ਮਿਲਦੇ ਆ, ਉਹ ਵੀ ਇੱਦਾਂ ਹੀ ਹੱਸ ਕੇ ਮਿਲਦੇ ਹੁੰਦੇ ਸੀਗੇ।
ਹਾਂ। ਹੋਰ।
ਬਹੁਤ ਵਧੀਆ ਸੁਭਾਅ ਸੀ।
ਬਹੁਤ ਵਧੀਆ ਸੀਗਾ।
ਹਮ।
ਮੈਨੇ ਤਾਂ ਦੇਖੇ ਨਹੀਂ, ਇਸ ਲਈ ਮੈਂ ਦਾਦੀ ਹੋਰਿਆਂ ਤੋਂ ਪੁੱਛਿਆ ਸੀ।
ਹਾਂ, ਤਾਂ ਹੀ ਤਾਂ ਫਿਰ ਤੈਨੂੰ ਐਲਬਮ 'ਚ
ਹਾਂ, ਸਹੀ ਸੀ। ਛੋਟੀ ਸੀ
ਮੈਂ ਵੀ ਨਹੀਂ ਮਿਲੀ।
ਦਿਖਾਈ ਨਾ ਉਹਨਾਂ ਦੀ ਫੋਟੋ ਹੈ ਆਹ ਭੂਆ ਦੀ।
ਤੂੰ ਛੋਟੀ ਸੀ, ਪਟਿਆਲੇ ਆਏ ਤਾਂ ਹੈਗੇ
ਹਾਂ,
ਭੂਆ ਜੀ ਦੀ, ਫੁੱਫੜ ਜੀ ਤਾਂ ਮਿਲੀ ਨਹੀਂ ਇਹਦੇ
ਸੀ। ਹਾਂ।
ਨਹੀਂ, ਉਹਨਾਂ ਨੂੰ ਤਾਂ ਤੂੰ ਦੇਖਿਆ ਨਹੀਂ ਹੈਗਾ।
ਵਿੱਚ।
ਤੁਸੀਂ ਤਾਂ ਦੇਖਿਆ ਨਾ ਦੀਦੀ?
ਪਟਿਆਲੇ ਵਿਆਹ ਤੇ ਵੀ ਆਏ ਸੀ ਤੁਹਾਨੂੰ, ਪਰ ਪਤਾ ਨਹੀਂ, ਦੇਖੇ ਨਹੀਂ ਤੁਹਾਨੂੰ।
ਹਮ। ਹਾਂ,
ਮੰਮੀ, ਮੈਂ ਵੀ ਨਹੀਂ ਦੇਖਿਆ, ਮੈਂ ਭੂਆ ਜੀ ਨੂੰ ਹੀ ਦੇਖਿਆ।
ਹਾਂ।
ਨਾ ਅਨਮੋਲ ਨੇ ਵੀ ਨਹੀਂ ਦੇਖੇ ਹੈਗੇ।
ਅੱਛਾ ਅੱਛਾ ਜੀ।
ਤਾਂ ਚਲੋ, ਬਾਕੀ ਆ ਯਾਦਾਂ ਹੀ ਹੁੰਦੀਆਂ ਨੇ, ਆ ਫੋਟੋਆਂ ਜਿਹੜੀਆਂ ਹੁੰਦੀਆਂ
ਹਾਂ।
ਹੋਰ।
ਯਾਦਾਂ ਹੁੰਦੀਆਂ ਨੇ, ਦੇਖ ਸਕਦੇ ਹਾਂ ਅਸੀਂ। ਹੁਣ ਉਹਨਾਂ ਬਾਰੇ ਗੱਲਾਂ ਕਰਦੇ ਸੀ, ਅਨਮੋਲ ਨੇ ਦੱਸਿਆ ਵੀ ਬਹੁਤ ਵਧੀਆ ਮਿਲੇ ਨੇ, ਵੀ ਬੜਾ ਪਿਆਰ ਕੀਤਾ ਉਹਨਾਂ ਨੇ ਮੈਨੂੰ।
ਹਾਂ।
ਤੇ ਅਨਮੋਲ ਅੱਜ ਗਈ ਸੀ ਉਹਨਾਂ ਦੇ ਤੇ ਕਹਿੰਦੀ ਸੀ ਬਹੁਤ ਵਧੀਆ ਨੇਚਰ ਹੈ ਮੰਮੀ ਉਹਨਾਂ ਦਾ, ਬਹੁਤ ਵਧੀਆ ਸੁਭਾਅ ਹੈ ਭੂਆ ਹੁਣਾਂ ਦਾ, ਤੇ ਉਹਨਾਂ ਦੇ ਸਾਰੀ ਫੈਮਿਲੀ ਦਾ ਬਹੁਤ ਵਧੀਆ ਸੁਭਾਅ ਹੈ।
ਵਧੀਆ ਹਾਂ।
ਉਹੀ ਗੱਲਾਂ ਕਰਦੇ ਸੀ। ਫਿਰ ਮੈਂ ਇਹਨੂੰ ਐਲਬਮ ਦਿਖਾਈ ਕੱਢ ਕੇ, ਮੈਂ ਕਿਹਾ ਆ ਦੇਖ ਭੂਆ ਜੀ। ਕਹਿੰਦੇ ਕਿੰਨਾ ਫਰਕ ਹੈ ਹੁਣ ਦੇ ਭੂਆ ਜੀ ਤਾਂ। ਮੈਂ ਕਿਹਾ ਬਹੁਤ ਕੇਅਰ ਕਰਦੇ ਹੁੰਦੇ ਸੀ ਇਹ ਤਾਂ ਆਪਣੀ, ਪੂਰਾ ਵਧੀਆ ਧਿਆਨ
ਕੇਅਰ ਕਰਦੇ।
ਹੂੰ, ਪੂਰਾ ਖੁਸ਼ ਰਹਿੰਦੇ ਸੀ।
ਰੱਖਦੇ ਹੁੰਦੇ ਸੀ, ਤਾਂ ਕਰਕੇ ਥੋੜਾ ਜਿਹਾ। ਚਲੋ ਬਾਕੀ।
ਤੇ ਗਾਇਜ਼, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਸਹਿਯੋਗ ਕਰਨਾ ਜ਼ਰੂਰੀ ਹੈ, ਤੁਸੀਂ ਸਿੱਖੋ ਅਭੀ ਤੇ ਸਿੱਧੂ ਤੋਂ। ਅਭੀ ਗੱਦਾ ਖਿੱਚ ਰਹੀ ਹੈ ਤੇ ਸਿੱਧੂ ਲੈ ਕੇ ਜਾ ਰਿਹਾ ਬਲੈਕ ਬੋਰਡ। ਲੈ ਜਾਓ, ਲੈ ਜਾਓ।